ਜੇ ਨਾਸਾਂ ਤੋੜ ਕੇ ਤੈਨੂੰ ਇੱਥੋਂ ਨਾ ਭਜਾਇਆ ਤਾਂ ਪੰਜਾਬੀ ਨਾ ਕਹੀਂ, ਪੰਜਾਬੀ ਨਾ ਕਹੀਂ। ਕੰਨ ਖੋਲ ਕੇ ਸੁਣ ਲਵੇ ਪੰਜਾਬ ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਮੰਤਰੀ, ਐਮਐਲਏ, ਜੇ ਪਾਲਿਸੀ ਵਾਪਸ ਨਾ ਹੋਈ ਤੁਹਾਡੇ ਮੰਤਰੀ ਤੇ ਤੁਹਾਡੇ ਐਮਐਲਏ ਪਿੰਡ ਦੀ ਜੂਹ ਚ ਨਹੀਂ ਵੜਨ ਦਿੰਦੇ, ਜੂਹ ਚ ਨਹੀਂ ਵੜਨ ਦਿੰਦੇ। ਜੇ ਤੁਹਾਡੇ ਜੇ ਤੁਹਾਡੇ ਐਮਐਲਏ ਮੰਤਰੀ ਪਿੰਡ ਦੀ ਜੂਹ ਚ ਵੜ ਗਏ ਤਾਂ ਸਾਨੂੰ ਪੰਜਾਬੀ ਨਾ ਆਖਿਓ। ਕਿ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਜੇ ਉਹ ਗਲ ਚ ਪਾ ਕੇ ਤੈਨੂੰ ਦਿੱਲੀ ਤੱਕ ਨਾ ਛੱਡ ਕੇ ਆਏ ਤਾਂ ਪੰਜਾਬੀ ਨਾ ਕਹੀਂ। ਇੱਥੇ ਸੁਹਾਗਾ ਸੁਹਾਗਾ ਫੇਰ ਕੇ ਬੜੇ ਬੜੇ ਡਲਿਆਂ ਨੂੰ, ਬੜੇ ਬੜੇ ਟੋਇਆਂ ਨੂੰ ਸਿੱਧੇ ਕਰ ਦਿੰਦੇ ਨੇ ਕਿਸਾਨ, ਤੂੰ ਕਿਹੜੇ ਖੇਤ ਦੀ ਮੂਲੀ ਆ? ਸੋ ਤੈਨੂੰ ਚੇਤਾਵਨੀ ਹੈ, ਚੇਤਾਵਨੀ ਹੈ ਇੱਥੇ, ਕਿਉਂਕਿ ਭਗਵੰਤ ਮਾਨ ਨੂੰ ਮੈਂ ਤਾਂ ਨਹੀਂ ਕਹਿ ਰਿਹਾ, ਉਹਦਾ ਪੱਲੇ ਕੱਖ ਨਹੀਂ, ਪੱਲੇ ਕੱਖ ਨਹੀਂ ਭਗਵੰਤ ਮਾਨ ਦੇ, ਨਾ ਅਣਖ ਆ ਨਾ ਗੈਰਤ ਹੈ, ਜਮਾ ਖਤਮ, ਫੇਲ ਮੁੱਖ ਮੰਤਰੀ ਆ, ਫੇਲ। ਕਮਾਲ ਆ ਕੇਜਰੀਵਾਲ ਸਾਹਿਬ, ਊਂ ਤਾਂ ਤੁਸੀਂ ਕਹਿੰਦੇ ਹੋ ਬਹੁਤ ਪੜ੍ਹੇ ਲਿਖੇ ਅਫਸਰ ਹੋ, ਪਤਾ ਨਹੀਂ ਕਿਹੜੀ ਪੜ੍ਹਾਈ ਕਰਕੇ ਤੁਸੀਂ ਅਫਸਰ ਬਣੇ ਹੋ, ਪੰਜਾਬ ਦਾ ਇਤਿਹਾਸ ਨਹੀਂ ਪੜ੍ਹਿਆ ਜੇ, ਨਹੀਂ ਪੜ੍ਹਿਆ ਤੁਸੀਂ ਪੰਜਾਬ ਦਾ ਇਤਿਹਾਸ। ਇਹ ਪੰਜਾਬੀ ਉਹ ਨੇ ਜਿਹੜੇ ਨਾਸਾਂ ਭੰਨ ਕੇ ਮੋੜਨਗੇ ਤੈਨੂੰ ਹੁਣ, ਨਾਸਾਂ ਭੰਨ ਕੇ। ਸੁਣਿਆ ਕਹਿੰਦੇ ਕੇਜਰੀਵਾਲ ਨੇ ਬਣਾਈ ਸਕੀਮ ਏ ਕਿ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੋਂ ਕਰਕੇ ਐਕਵਾਇਰ, ਲੁੱਟ ਕੇ ਜ਼ਮੀਨਾਂ, ਲੈ ਕੇ ਲੋਨ ਦਿੱਲੀ ਨੂੰ ਪਾਰ ਜਾਵਾਂਗੇ। ਹਾਸਾ ਆਉਂਦਾ ਏ, ਹਾਸਾ। ਕਮਾਲ ਆ ਕੇਜਰੀਵਾਲ ਸਾਹਿਬ, ਊਂ ਤਾਂ ਤੁਸੀਂ ਕਹਿੰਦੇ ਹੋ ਬਹੁਤ ਪੜ੍ਹੇ ਲਿਖੇ ਅਫਸਰ ਹੋ, ਪਤਾ ਨਹੀਂ ਕਿਹੜੀ ਪੜ੍ਹਾਈ ਕਰਕੇ ਤੁਸੀਂ ਅਫਸਰ ਬਣੇ ਹੋ, ਪੰਜਾਬ ਦਾ ਇਤਿਹਾਸ ਨਹੀਂ ਪੜ੍ਹਿਆ ਜੇ, ਨਹੀਂ ਪੜ੍ਹਿਆ ਤੁਸੀਂ ਪੰਜਾਬ ਦਾ ਇਤਿਹਾਸ। ਇਹ ਪੰਜਾਬੀ ਉਹ ਨੇ ਜਿਹੜੇ ਨਾਸਾਂ ਭੰਨ ਕੇ ਮੋੜਨਗੇ ਤੈਨੂੰ ਹੁਣ, ਨਾਸਾਂ ਭੰਨ ਕੇ। ਜੇ ਨਾਸਾਂ ਤੋੜ ਕੇ ਤੈਨੂੰ ਇੱਥੋਂ ਨਾ ਭਜਾਇਆ ਤਾਂ ਪੰਜਾਬੀ ਨਾ ਕਹੀਂ, ਪੰਜਾਬੀ ਨਾ ਕਹੀਂ। ਕੇਜਰੀਵਾਲ ਸਾਹਿਬ, ਕਿਉਂਕਿ ਭਗਵੰਤ ਮਾਨ ਨੂੰ ਮੈਂ ਤਾਂ ਨਹੀਂ ਕਹਿ ਰਿਹਾ, ਉਹਦਾ ਪੱਲੇ ਕੱਖ ਨਹੀਂ, ਪੱਲੇ ਕੱਖ ਨਹੀਂ ਭਗਵੰਤ ਮਾਨ ਦੇ, ਨਾ ਅਣਖ ਆ ਨਾ ਗੈਰਤ ਹੈ, ਜਮਾ ਖਤਮ, ਫੇਲ ਮੁੱਖ ਮੰਤਰੀ ਆ, ਫੇਲ। ਕਿਉਂਕਿ ਸੁਪਰ ਸੀਐਮ ਕੇਜਰੀਵਾਲ ਆ, ਹਰ ਜਗ੍ਹਾ ਫੋਟੋਆਂ ਕੇਜਰੀਵਾਲ ਦੀਆਂ ਨੇ ਤੇ ਸਕੀਮਾਂ ਕੇਜਰੀਵਾਲ ਦੀਆਂ ਨੇ। ਕੇਜਰੀਵਾਲ ਸਾਹਿਬ, ਤੁਹਾਡੀ ਟੀਮ ਕੰਨ ਖੋਲ ਕੇ ਸੁਣ ਲਵੇ, ਜਿਨ੍ਹਾਂ ਨੇ ਤੁਹਾਨੂੰ ਏਸੀ ਵਿੱਚ ਬੈਠ ਕੇ ਆਹ ਪਾਲਿਸੀ ਬਣਾ ਕੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਤੋਂ ਲੁੱਟ ਕੇ ਚੰਗਾ ਪੈਸਾ ਬਣ ਸਕਦਾ, ਤੁਹਾਨੂੰ ਦੱਸਣਾ ਚਾਹੁੰਦਾ ਸਿਰਫ ਇੱਕ ਸ਼ਬਦ ਦੇ ਵਿੱਚ ਕਿ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਜੇ ਉਹ ਗਲ ਚ ਪਾ ਕੇ ਤੈਨੂੰ ਦਿੱਲੀ ਤੱਕ ਨਾ ਛੱਡ ਕੇ ਆਏ ਤਾਂ ਪੰਜਾਬੀ ਨਾ ਕਹੀਂ। ਪੰਜਾਬ ਦੇ ਕਿਸਾਨਾਂ ਕੀ ਇਹ ਪਰਨਾ ਕੱਲਾ ਮੁੜਕਾ ਪੂੰਝਣ ਨੂੰ, ਗਰਮੀ ਪੂੰਝਣ ਦੇ ਕੰਮ ਨਹੀਂ ਆਉਂਦਾ, ਇਹ ਤੁਹਾਡੇ ਵਰਗੇ ਲਟੇਰਿਆਂ ਦੇ ਗਲ 'ਚ ਪਾ ਕੇ ਖਿੱਚਣ ਲਈ ਵੀ ਕੰਮ ਲੈਂਦੇ ਨੇ ਕਿਸਾਨ। ਇੱਥੇ ਸੁਹਾਗਾ ਸੁਹਾਗਾ ਫੇਰ ਕੇ ਬੜੇ ਬੜੇ ਡਲਿਆਂ ਨੂੰ, ਬੜੇ ਬੜੇ ਟੋਇਆਂ ਨੂੰ ਸਿੱਧੇ ਕਰ ਦਿੰਦੇ ਨੇ ਕਿਸਾਨ, ਤੂੰ ਕਿਹੜੇ ਖੇਤ ਦੀ ਮੂਲੀ ਆ? ਸੋ ਤੈਨੂੰ ਚੇਤਾਵਨੀ ਹੈ, ਚੇਤਾਵਨੀ ਹੈ ਇੱਥੇ ਅੱਜ ਇੱਥੇ ਠਾਠਾਂ ਮਾਰਦਾ ਇਕੱਠ ਕਿਸਾਨਾਂ ਦਾ, ਅਕਾਲੀ ਆਗੂਆਂ ਦਾ, ਨੌਜਵਾਨਾਂ ਦਾ ਤੈਨੂੰ ਚੇਤਾਵਨੀ ਦਿੰਦਾ, ਜਾਂ ਤਾਂ ਆਪਣੀ ਇਹ ਸਾਨੂੰ ਲੁੱਟਣ ਵਾਲੀ ਪਾਲਿਸੀ ਵਾਪਸ ਲੈ ਲੈ, ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਅੱਜ ਵਾਲਾ ਅੱਜ ਵਾਲਾ ਇਹ ਹੋ ਰਿਹਾ ਵਿਸ਼ਾਲ ਧਰਨਾ, ਇਹ ਤੇਰੇ ਤਬੂਤ ਦੇ ਵਿੱਚ ਆਖਰੀ ਕਿੱਲ ਹੋਊਗਾ, ਆਖਰੀ ਕਿੱਲ। ਇੱਥੋਂ ਇੱਥੋਂ ਤੇਰੀ ਤੇਰੀ ਇਹ ਝੂਠੀ ਸਰਕਾਰ, ਤੇਰੀ ਇਹ ਲੁੱਟਣ ਵਾਲੀਆਂ ਪੰਜਾਬ ਨੂੰ ਪਾਲਿਸੀਆਂ ਫੇਲ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਓਂਕਾਰ ਭਰ ਕੇ ਜਾਣਗੇ ਤੇ ਤੈਨੂੰ ਦੱਸ ਕੇ ਜਾਣਗੇ। ਤੇ ਇੱਕ ਗੱਲ ਹੋਰ ਬਸ ਅੱਧੇ ਮਿੰਟ ਚ ਨਿਬੇੜ ਦਿੰਦਾ ਕਿਉਂਕਿ ਸਮਾਂ ਘੱਟ ਹੈ। ਜੇ ਪਾਲਿਸੀ ਇਹ ਵਾਪਸ ਨਾ ਲਈ ਸਰਕਾਰ ਸੁਣ ਲਵੇ ਕੰਨ ਖੋਲ ਕੇ, ਕੰਨ ਖੋਲ ਕੇ ਸੁਣ ਲਵੇ ਪੰਜਾਬ ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਮੰਤਰੀ, ਐਮਐਲਏ, ਜੇ ਪਾਲਿਸੀ ਵਾਪਸ ਨਾ ਹੋਈ ਤੁਹਾਡੇ ਮੰਤਰੀ ਤੇ ਤੁਹਾਡੇ ਐਮਐਲਏ ਪਿੰਡ ਦੀ ਜੂਝ ਨਹੀਂ ਵੜਨ ਦਿੰਦੇ, ਜੂਝ ਨਹੀਂ ਵੜਨ ਦਿੰਦੇ। ਜੇ ਤੁਹਾਡੇ ਜੇ ਤੁਹਾਡੇ ਐਮਐਲਏ ਮੰਤਰੀ ਪਿੰਡ ਦੀ ਜੂਝ ਵੜ ਗਏ ਤਾਂ ਸਾਨੂੰ ਪੰਜਾਬੀ ਨਾ ਆਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।